ਲੋਹੜੀ ਦਾ ਤਿਉਹਾਰ ਕੁਝ ਹੀ ਦਿਨਾਂ ਬਾਅਦ ਆਉਣ ਵਾਲਾ ਹੈ। ਇਹ ਦਿਨਾਂ ਦੇ ਵਿੱਚ ਲੋਕ ਪਤੰਗ ਦਾ ਅ, ਖਰੀਦਦਾਰੀ ਕਰਦੇ ਨੇ, ਡੋਰਾਂ ਦੀ ਖਰੀਦਦਾਰੀ ਕਰਦੇ ਨੇ। ਅੱਜ ਅਸੀਂ ਲੁਧਿਆਣਾ ਦੇ ਦਰੇਸੀ ਗਰਾਊਂਡ ਪਹੁੰਚੇ ਆ, ਸੋ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਮਾਰਕੀਟ ਦੀਆਂ। ਅਲੱਗ-ਅਲੱਗ ਤਰ੍ਹਾਂ ਦੇ ਵੈਰਾਈਟੀ ਦੇ ਜਿਹੜੇ ਇਹ ਪਤੰਗ ਤੁਹਾਨੂੰ ਜ਼ਰੂਰ ਇੱਥੇ ਨਜ਼ਰ ਆ ਆ ਰਹੇ ਹੋਣਗੇ ਤੇ ਸਪਾਈਡਰਮੈਨ ਦਾ ਅ, ਤਸਵੀਰ ਦਾ ਪਤੰਗ ਲੱਗਿਆ ਹੋਇਆ, ਸਿੱਧੂ ਮੂਸੇਵਾਲੇ ਦਾ ਤਸਵੀਰ ਦਾ ਪਤੰਗ ਲੱਗਿਆ ਹੋਇਆ। ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਵੈਰਾਈਟੀ ਵੈਰਾਈਟੀਆਂ ਦੇ ਜਿਹੜੇ ਪਤੰਗ ਲੱਗੇ, ਛੋਟੇ-ਛੋਟੇ ਪਤੰਗ ਲੱਗੇ ਬੱਚਿਆਂ ਵਾਸਤੇ, ਸਪਾਈਡਰਮੈਨ ਦੇ ਅਲੱਗ-ਅਲੱਗ ਲੱਗੇ ਹੋਏ ਨੇ ਪਤੰਗ, ਮਿੱਕੀ ਮਾਊਸ ਲੱਗਿਆ ਹੋਇਆ, ਟੌਮ ਐਂਡ ਜੈਰੀ, ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਲੋਕਾਂ ਨੇ ਅ, ਜਦੋਂ ਆਉਣਗੇ ਲੋਕ ਇੱਥੇ ਦੇਖਣਗੇ, ਕਿਉਂਕਿ ਵੈਰਾਈਟੀ ਇਸ ਵਾਰ ਕਾਫੀ ਜਿਹੜੀ ਅ, ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ ਮਾਰਕੀਟ ਦੇ ਵਿੱਚ ਔਰ ਪੂਰਾ ਰਸ਼ ਆ। ਤਸਵੀਰਾਂ ਤੇ ਦੇਖ ਸਕਦੇ ਹੋ, ਲੁਧਿਆਣਾ ਦੇ ਦਰੇਸੀ ਗਰਾਊਂਡ ਦੀ ਤਸਵੀਰਾਂ ਨੇ। ਸੋ ਗੱਲਬਾਤ ਵੀ ਕਰਾਂਗੇ ਦੁਕਾਨਦਾਰਾਂ ਨਾਲ ਵੀ, ਇਸ ਵਾਰ ਅ, ਕੀ ਕੁਝ ਖਾਸ ਹੈ, ਲੋਕਾਂ ਦੀ ਕੀ ਡਿਮਾਂਡ ਆ, ਗੱਲਬਾਤ ਕਰਾਂਗੇ ਇੱਥੇ ਜਿਹੜੇ ਲੋਕ ਹੈਗੇ ਆ ਦੁਕਾਨਦਾਰ। ਉਸ ਤੋਂ ਪਹਿਲਾਂ ਜਿਹੜੇ ਇੱਥੇ ਅ, ਜਿਹੜੇ ਖਰੀਦਣ ਆਏ ਨੇ, ਅ, ਅ, ਪਤੰਗ ਖਰੀਦਣ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅ, ਪ- ਪਤੰਗ ਖਰੀਦਣ ਆਏ ਹੋ ਜੀ?
ਬਿਲਕੁਲ ਜੀ, ਬੱਚਿਆਂ ਵਾਸਤੇ ਪਤੰਗ ਖਰੀਦਣ ਆਇਆ।
ਅੱਛਾ ਸਰ, ਕੀ ਕੀ ਦੇਖਿਆ ਮਾਰਕੀਟ 'ਚ, ਅ, ਕੀ ਇਸ ਵਾਰ ਕੀ ਖਾਸ ਕੀ ਹੈ ਇਸ ਵਾਰ?
ਇਸ ਵਾਰ ਖਾਸ ਤਰ੍ਹਾਂ ਤਰ੍ਹਾਂ ਦੇ ਪਤੰਗ ਹੈ, ਜਿਸ ਤਰ੍ਹਾਂ ਉੱਤੇ ਮੋਦੀ ਜੀ ਦੀ ਫੋਟੋ ਲੱਗੀ ਹੈ, ਮੂਸੇ ਵਾਲੇ ਦੀ ਲੱਗੀ ਹੈ ਔਰ ਦੋ ਹਜ਼ਾਰ ਛੱਬੀ ਦਾ ਵੀ ਪਤੰਗ ਹੈ। ਮਤਲਬ ਕਾਫੀ ਅੱਛੇ ਪਤੰਗ ਇਸ ਵਾਰ ਦੇਖਣ ਨੂੰ ਮਿਲ ਰਹੇ ਹੈ। ਬੱਚੇ ਚੰਗਾ ਐਂਟਰਟੇਨਮੈਂਟ ਕਰਨਗੇ। ਲੇਕਿਨ ਮੈਂ ਆਪਣੇ ਬੱਚਿਆਂ ਨੂੰ ਤਾਂ ਚਲੋ ਕੀ ਹੈ, ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਤੁਹਾਡੇ ਚੈਨਲ ਦੁਆਰਾ ਬੇਨਤੀ ਕਰਦਾ ਕਿ ਜਿਹੜਾ ਸਭ ਤੋਂ ਭਿਆਨਕ, ਜਿਹਨੂੰ ਕਹਿੰਦੇ ਮੌਤ ਦਾ ਫੰਦਾ, ਚਾਈਨਾ ਡੋਰ, ਜਿੱਥੇ ਵੀ ਚਾਈਨਾ ਡੋਰ ਪੰਜਾਬ ਪੁਲਿਸ ਨੂੰ ਮਿਲਦੀ ਹੈ, ਚੱਕ ਕੇ ਸਿੱਧਾ ਉੱਥੇ ਤਿੰਨ ਸੌ ਸੱਤ ਦਾ ਮੈਂ ਕਹਿੰਦਾ ਪਰਚਾ ਹੋਣਾ ਚਾਹੀਦਾ, ਕਿਉਂਕਿ ਮੈਂ ਦੇਖਦਾ ਸੀ ਰੱਖ ਬਾਗ 'ਚ ਪੰਛੀਆਂ ਦੀ ਸੇਵਾ ਕਰਦੇ ਆ, ਰੋਜ਼ ਘੱਟੋ ਘੱਟ ਪੰਦਰਾਂ ਵੀਹ ਪੰਛੀ ਜਿਹੜੇ ਕਬੂਤਰ ਹੈ ਚਾਈਨਾ ਡੋਰ ਦੇ ਵਿੱਚ ਲਪੇਟੇ, ਔਰ ਹਜ਼ਾਰਾਂ ਜਗ੍ਹਾ ਤੇ ਮੈਂ ਦੇਖਦਾ ਕਿਸੇ ਦੀ ਗਰਦਨ ਵੱਢੀ ਹੋ ਰਹੀ ਹੈ, ਕਿਸੇ ਦੇ ਨੱਕ ਵੱਢਿਆ ਹੁੰਦਾ ਹੈ। ਚਾਰ ਪੰਜ ਵਾਰ ਤਾਂ ਮੈਂ ਖੁਦ ਆ ਪੁਲ ਦੇ ਉੱਤੇ ਬਚਿਆ ਵਾਂ। ਬਹੁਤ ਜਿਹਨੂੰ ਕਹਿੰਦੇ ਭਿਆਨਕ ਡੋਰ ਚਾਈਨਾ ਡੋਰ, ਸਿੱਧੀ ਸਿੱਧੀ ਮੌਤ ਦਾ ਫੰਦਾ ਤੇ ਬਿਲਕੁਲ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ।
ਪਾਬੰਦੀ ਲੱਗਣੀ ਚਾਹੀਦੀ
ਪਿਛਲੇ ਦਸ ਬਾਰਾਂ ਸਾਲਾਂ ਤੋਂ ਅਸੀਂ ਆਵਾਜ਼ ਉਠਾਉਂਦੇ ਆ ਰਹੇ ਹਾਂ, ਲੇਕਿਨ ਹਾਲੇ ਤੱਕ ਕੋਈ ਮੈਂ ਦੇਖਿਆ ਕਾਰਵਾਈ ਨਹੀਂ ਹੁੰਦੀ ਦਿਖਦੀ।
ਜੀ ਬਿਲਕੁਲ, ਅ, ਕਾਰਵਾਈ ਨਹੀਂ ਹੁੰਦੀ। ਕਹਿੰਦੇ ਕਿ ਚਾਈਨਾ ਡੋਰ ਦੀ ਜਿਹੜੀ ਪਾਬੰਦੀ ਲੱਗਣੀ ਚਾਹੀਦੀ ਹੈ, ਕਿਉਂਕਿ ਕਾਫੀ ਜਿਹੜੇ ਹਾਦਸੇ ਹੁੰਦੇ ਨੇ। ਉਹ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਆ ਕਿ ਅ, ਲੋਕਾਂ ਵਾਸਤੇ ਇਸ ਵਾਰ ਕੀ ਵੈਰਾਈਟੀ ਨਵੀਂ ਲੈ ਕੇ ਆਏ ਨੇ। ਅ, ਅਲੱਗ-ਅਲੱਗ ਦੁਕਾਨਾਂ ਨੇ ਇੱਥੇ ਲੁਧਿਆਣੇ ਦੇ ਦਰੇਸੀ ਗਰਾਊਂਡ ਦੇ ਵਿੱਚ, ਕਿੰਨੇ ਕਿਹੜੇ ਪ੍ਰਕਾਰ ਦੇ ਇੱਕ ਵਾਰ ਪਤੰਗਾਂ ਦੀ ਜਿਹੜੀ ਡਿਮਾਂਡ ਆ, ਗੱਲਬਾਤ ਕਰਾਂਗੇ। ਅ, ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਸੰਜੀਵ ਕੁਮਾਰ ਹੈ ਔਰ ਮੈਂ Khurana Kites and Firework Dresi Road ਤੋਂ ਬੋਲ ਰਿਹਾ।
ਸਰ, ਇਸ ਵਾਰ ਕਿੱਦਾਂ ਦੀ ਡਿਮਾਂਡ ਆ ਜਿਹੜੀ ਲੋਕਾਂ ਵੱਲੋਂ, ਕੋਈ ਖਾਸ ਡਿਮਾਂਡ ਤੇ ਕੋਈ ਪਤੰਗ ਤੇ- ਅ, ਤਿਆਰ ਕੀਤੇ ਗਏ ਨੇ ਕੁਝ?
ਹਾਂਜੀ ਸਰ, ਕੁਝ ਐਸੇ ਆਰਟੀਕਲਸ ਹੈ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਕੁਝ ਇਸ ਤਰ੍ਹਾਂ ਦੇ ਆਰਟੀਕਲਸ ਹੈ ਜਿਹੜੇ ਕਿ ਪੋਲੀਟੀਸ਼ੀਅਨਸ ਤੇ ਡਿਪੈਂਡੈਂਟ ਕਰਦੇ ਨੇ, ਪੋਲੀਟੀਸ਼ੀਅਨਸ ਦੇ ਡਾਇਲੌਗਸ ਵਗੈਰਾ ਨੇ।
ਇੱਕ ਇਹ ਹੈਗੀ ਆ ਚੀਕਾਂ ਪਵਾ ਦਿਆਂਗੇ, ਚੀਕਾਂ ਪਵਾ ਦਿਆਂਗੇ, ਇਹ ਕਿ ਕਿਸੇ ਆਪ ਤੁਸੀਂ ਤਿਆਰ ਕੀਤਾ ਕਿ ਕਿੱਦਾਂ ਤਿਆਰ ਕੀਤਾ?
ਨਹੀਂ ਸਰ, ਇਹ ਯੂਥ ਦੀ ਡਿਮਾਂਡ ਹੈ ਜੀ। ਇਹ ਸਭ ਨੂੰ ਪਤਾ ਹੀ ਹੈ ਵੀ ਕਿਹੜੇ ਪੋਲੀਟੀਸ਼ੀਅਨ ਨਾਲ ਰਿਲੇਟਡ ਹੈ। ਵੀ ਮੇਰੇ ਮੈਂ ਸਪੈਸੀਫਿਕ ਨੇਮ ਬੋਲਣ ਨਾਲ ਕੁਝ ਨਹੀਂ ਹੋ ਜਾਣਾ, ਔਰ ਇਹ ਯੂਥ ਨੂੰ ਪਸੰਦ ਆ ਰਿਹਾ ਜੀ, ਠੀਕ ਹੈ ਨਾ? ਔਰ ਉਸ ਤੋਂ ਬਾਅਦ ਦੇਖੋ, ਯੂਥ ਨੂੰ ਮੈਂ ਵੀ ਚੀਜ਼ਾਂ ਦਿਖਾਣੀਆਂ ਚਾਹੂੰਗਾ ਕਿ ਆਈ ਲਵ ਮੋਟੋ ਜਾਂ ਸਨੇਕ ਵਾਲੇ ਕਾਈਟ ਹੋ ਗਏ, ਜਿਸ ਤਰ੍ਹਾਂ ਦੇ ਆ ਦੇਖ ਲਓ, ਸਨੇਕ ਵਾਲੇ ਕਾਈਟ ਆ, ਸਨੇਕ ਲੰਬੇ ਲੰਬੇ ਸਨੇਕ ਹੈ। ਇਹ ਚੀਜ਼ਾਂ ਸਾਰੀਆਂ ਯੂਥ ਨੂੰ, ਬੱਚਿਆਂ ਨੂੰ ਲਾਈਕ ਹੋ ਰਹੀਆਂ, ਪਸੰਦ ਕਰ ਰਹੇ, ਡਿਮਾਂਡ ਹੋ ਰਹੀ ਹੈ।
ਤੇ ਹੋਰ ਤੁਸੀਂ ਸਰ ਕਰ ਲੈਣੇ ਗੱਲਬਾਤ, ਹੋਰ ਕਿਹੜੇ ਕਿਹੜੇ ਤਰ੍ਹਾਂ ਦੇ ਜਿਹੜੇ ਪ- ਪਤੰਗ ਇਸ ਵਾਰ ਹੈਗੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਇਸ ਵਾਰ ਕਿ ਮਾਰਕੀਟ ਦੇ ਵਿੱਚ ਇਸ ਵਾਰ ਕੀ ਕੁਝ ਨਵਾਂ ਹੈ। ਸਰ, ਹੋਰ ਕੀ ਕੀ ਕੁਝ ਨਵਾਂ ਹੈ ਇਸ ਵਾਰ, ਵੈਰਾਈਟੀ ਕੀ ਕੀ ਹੈ ਇਸ ਵਾਰ?
ਇਸ ਵਾਰ ਬਹੁਤ ਹੀ ਤਰ੍ਹਾਂ ਦੀ ਵੈਰਾਈਟੀ ਯੂਨੀਕ ਚੱਲ ਰਹੀ ਹੈ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਗੁੱਲੂ ਮੁੱਲੂ, ਜਿਹੜਾ ਛੋਟਾ ਸਿੱਧੂ, ਇਹਨੂੰ ਗੁੱਲੂ ਮੁੱਲੂ ਕਿਹਾ ਜਾਂਦਾ ਮਾਰਕੀਟ ਦੇ ਵਿੱਚ। ਗੁੱਲੂ ਮੁੱਲੂ ਤੇ ਬੜਾ ਹੀ ਸੋਹਣਾ ਸੋਹਣਾ ਡਿਮਾਂਡ ਹੈ। ਔਰ ਇਸ ਤਰ੍ਹਾਂ ਦੇ ਤੁਸੀਂ ਦੇਖ ਸਕਦੇ ਹੋ, ਸਟਾਰ ਟਾਈਪ ਹੋ ਗਿਆ, ਓਲਡ ਕਲਚਰ ਝੰਡਾ ਹੋ ਗਿਆ, ਇੱਦਾਂ ਦੀ ਚੀਜ਼ਾਂ ਡਿਮਾਂਡਡ ਹੈ। ਜਿਸ ਤਰ੍ਹਾਂ ਕਿ ਕੋਈ ਭੂਤ ਵਾਲਾ ਪਤੰਗ ਮੰਗ ਲੈਂਦਾ ਹੈ, ਕਿਸੇ ਨੂੰ ਇਹ ਚੀਜ਼ਾਂ ਪਸੰਦ ਹੈ ਤੇ ਇਹ ਵੀ ਚੀਜ਼ਾਂ ਚੱਕਦੀ ਹੈ। ਸਾਰਾ ਕੁਝ ਚੱਲ ਰਿਹਾ ਜੀ।
ਸਰ, ਮਾਰਕੀਟ 'ਚ ਇਸ ਵਾਰ ਕੰਮਕਾਰ ਕਿੱਦਾਂ, ਜੇ ਕੰਮਕਾਰ ਦੀ ਗੱਲ ਕਰੀਏ ਕਿ ਕਿੱਧਰ ਆ ਕੰਮਕਾਰ ਚੱਲ ਰਿਹਾ?
ਦੇਖੋ, ਮਾਰਕੀਟ ਦੇ ਵਿੱਚ ਕੁਝ ਵੀ ਸਲੰਪ ਰਹੇ, ਹੋਜ਼ਰੀ ਜਿੱਦਾਂ ਮਰਜ਼ੀ ਜਾਏ, ਸਾਡਾ ਜਿਹੜਾ ਕੰਮ ਉਹ ਵੈਦਰ ਨਾਲ ਰਿਲੇਟਡ ਹੈ। ਅਗਰ ਵੈਦਰ ਸਾਫ਼ ਹੈ ਤੇ ਸਾਡਾ ਕੰਮ ਵੀ ਪੂਰਾ ਕਲੀਅਰ ਹੈ। ਔਰ ਬਾਕੀ ਰਹਿ ਗਈ ਪਬਲਿਕ ਦੇ ਇੰਟਰਸਟ ਦੀ, ਦੇਖੋ ਪੰਜਾਬੀਆਂ ਦਾ ਤਿਉਹਾਰ ਹੈ ਔਰ ਬੜਾ ਹੀ ਮਜ਼ੇਦਾਰ ਤਿਉਹਾਰ ਹੈ, ਔਰ ਇਸ ਤਿਉਹਾਰ ਦੇ ਮਨਾਉਣ ਦੇ ਨਾਲ ਇੱਕ ਬੰਦਾ ਆਪਣੀ ਐਕਸਰਸਾਈਜ਼ ਵੀ ਕਰਦਾ, ਮੋਬਾਈਲ ਤੋਂ ਦੂਰ ਵੀ ਰਹਿੰਦਾ, ਔਰ ਉਹ ਧੁੱਪ ਸੇਕ ਦਾ ਵਿਟਾਮਿਨ ਡੀ ਵੀ ਮਿਲਦੀ ਹੈ ਉਹਨੂੰ, ਔਰ ਬਹੁਤ ਵਧੀਆ ਸਾਰਾ ਦਿਨ ਇੰਜੋਏ ਵੀ ਕਰਦਾ।
ਸਰ, ਅ, ਪਿਛਲੇ ਸਾਲ ਨਾਲੋਂ ਤੇ ਇਸ ਸਾਲ ਦੀ ਗੱਲ ਕਰੀਏ ਕਿੰਨਾ ਕੁ ਡਿਫਰੈਂਟ ਰਿਹਾ ਵਾ ਕੰਮਕਾਰ ਨੂੰ ਲੈ ਕੇ? ਹੁਣ ਤੋਂ ਤੁਸੀਂ ਕਹਿ ਰਹੇ ਹੋ ਕਿ ਕਾਫੀ ਸਹੀ ਚੱਲ ਰਿਹਾ ਕੰਮ, ਪਿਛਲੇ ਸਾਲ ਨਾਲੋਂ ਇਸ ਸਾਲ ਕਿੰਨਾ ਫਰਕ ਹੈ?
ਪਿਛਲੇ ਸਾਲ ਨਾਲੋਂ ਹਰ ਸਾਲ ਲੋਹੜੀ ਦਾ ਕਰੇਜ਼ ਵੱਧਦਾ ਨਜ਼ਰ ਆ ਰਿਹਾ। ਔਰ ਸੈਕੰਡ ਥਿੰਗ ਇੱਕ is on add ਹੋ ਗਈ ਉਹਦੇ ਨਾਲ ਵੀ ਅੱਠ ਨੌਂ ਦਿਨ ਬਾਅਦ ਬਸੰਤ ਹੈਗੀ ਹੈ। ਬਸੰਤ ਐਡ ਹੋਣ ਦੇ ਨਾਲ ਸਾਰਾ ਜਿਹੜਾ ਪਿੰਡਾਂ ਦੇ ਲੋਕ ਬਸੰਤ ਮਨਾਉਂਦੇ ਆ, ਉਹ ਵੀ ਸਾਰੇ ਸ਼ਹਿਰ ਵੱਲ ਨੂੰ ਆ ਰਹੇ ਨੇ। ਇਸ ਕਰਕੇ ਪਤੰਗ ਦੇ ਕੰਮ 'ਚ ਤੇਜ਼ੀ ਹੈ ਪੂਰੀ।
ਤੇ ਜੀ ਅੱਛਾ ਸਰ, ਚਾਈਨਾ ਡੋਰ ਨੂੰ ਲੈ ਕੇ ਪ੍ਰਸ਼ਾਸਨ ਨੇ ਹਜੇ ਵੀ ਜਿਹੜੀ ਪਾਬੰਦੀ ਲਗਾਈ ਹੋਈ ਹੈ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ, ਪਰ ਕਿਤੇ ਨਾ ਕਿਤੇ ਜਿਹੜੀ ਚਾਈਨਾ ਡੋਰ ਕਿਤੇ ਨਾ ਕਿਤੇ ਹਜੇ ਵਿਕਦੀ ਆ। ਕੀ ਲੋਕਾਂ ਨੂੰ, ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਕਿਉਂਕਿ ਕਾਫੀ ਜਿਹੜੇ ਹਾਦਸੇ ਜਿਹੜੇ ਹੁੰਦੇ ਨੇ ਚਾਈਨਾ ਡੋਰ ਨਾਲ?
ਦੇਖੋ ਜੀ, ਅਸੀਂ ਇੱਕ ਲੁਧਿਆਣਾ ਕਾਈਟ ਐਸੋਸੀਏਸ਼ਨ ਫੁੱਲੀ ਪ੍ਰਸ਼ਾਸਨ ਨਾਲ ਕੋਆਪਰੇਟਡ ਹੈ। ਅਸੀਂ ਇਸ ਡੋਰ ਨੂੰ ਬੰਦ ਕਰਾਉਣਾ ਚਾਹੁੰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਵੀ ਬੰਦ ਹੋ ਜਾਏ। ਉਹਦਾ ਰੀਜ਼ਨ ਕੀ ਹੈ? ਸਾਨੂੰ ਵਪਾਰੀ ਨੂੰ, ਜਿਹੜੇ ਅਸੀਂ ਟੈਕਸ ਪੇਅਰਸ ਹੈ, ਟੈਕਸ ਪੇ ਕਰਦੇ ਹਾਂ, ਸਾਨੂੰ ਕੋਈ ਕ੍ਰਿਮੀਨਲ ਦੀ ਨਿਗਾਹ ਨਾਲ ਦੇਖਿਆ ਜਾਂਦਾ। ਜਿਹੜਾ ਸਾਡਾ ਵਪਾਰ ਉਹ ਕਿੱਥੇ ਚਲਾ ਗਿਆ? ਗਲੀ ਮੁਹੱਲਿਆਂ 'ਚ ਚਲਾ ਗਿਆ। ਟਿਊਸ਼ਨ ਸੈਂਟਰ ਵਾਲੇ, ਜਿੰਮ ਵਾਲੇ, ਕਰਿਆਨੇ ਵਾਲੇ ਹੋ ਗਏ, ਨਾਈ ਹੋ ਗਏ, ਜਿਹੜੇ ਵੀ ਹੈਗੇ, ਸਾਰੇ ਬੰਦੇ ਮਾਲ ਵੇਚਣ ਲੱਗ ਗਏ। ਹੁਣ ਉਹ ਕਿਉਂ ਵੇਚਣ ਲੱਗ ਗਏ? ਕਿਉਂਕਿ ਪ੍ਰਸ਼ਾਸਨ ਨੇ ਸਾਡੇ ਤੇ ਪਾਬੰਦੀ ਲਗਾਤੀ। ਪਤੰਗ ਦੀ ਡੋਰ ਤੇ ਤਾਂ ਮਾਲ ਮਿਲਦਾ ਹੀ ਨਹੀਂ। ਅੱਜ ਦੀ ਡੇਟ 'ਚ ਅਗਰ ਕੋਈ ਵੀ ਕਸਟਮਰ ਤੁਹਾਡੇ ਸਾਹਮਣੇ ਵੀ ਅਸੀਂ ਅਟੈਂਡ ਕਰਦੇ, ਕੋਈ ਸਾਡੇ ਕੋਲ ਡੋਰ ਨਹੀਂ ਮੰਗਦਾ ਇੱਥੇ ਆ ਕੇ, ਕਿਉਂਕਿ ਉਹਨਾਂ ਨੂੰ ਪਤਾ ਸੀ ਦੇਣੀ ਨਹੀਂ, ਨਾ ਸਾਡੇ ਕੋਲ ਹੈ। ਮਿਲਣੀ ਕਿੱਥੋਂ ਆ? ਉਹਨਾਂ ਦੀ ਗਲੀ ਮੁਹੱਲੇ 'ਚ ਹੀ। ਹਰ ਇੱਕ ਬੰਦਾ ਇੱਕ ਛੋਟੀ ਛੋਟੀ ਆਪਣੀ ਕਾਰਨਰ ਤੇ ਜੋ ਉਹਨਾਂ ਦਾ ਸਟਾਪੇਜ ਆ, ਉਹਦੇ ਅਕੋਰਡਿੰਗ ਮਾਲ ਵੇਚ ਰਿਹਾ ਜੀ।
ਸਰ, ਅ, ਜਿਹੜੇ ਲੋਕ ਜਿਹੜੇ ਕੋਈ ਐਦਾਂ ਦਾ ਹੋਇਆ ਕਦੀ ਕਿ ਲੋਕ ਇੱਥੇ ਆਉਂਦੇ ਹੋਣ, ਕੋਈ ਡਿਮਾਂਡ ਕੀਤੀ ਹੋਵੇ ਕਿਸੇ ਨੇ ਵੀ ਸਾਨੂੰ ਚਾਈਨਾ ਡੋਰ ਚਾਹੀਦੀ? ਕਈ ਵਾਰ ਲੋਕ ਮਨਾ ਕਰਦੇ ਹੋਣ ਡਿਮਾਂਡ।
ਸਰ, ਐਵਰੀਡੇ ਇਦਾਂ ਹੁੰਦਾ ਸਾਡੇ ਨਾਲ, ਐਵਰੀਡੇ ਹੁੰਦਾ। ਈਵਨ ਕਿ ਕਈ ਵਾਰੀ ਤਾਂ ਸਾਨੂੰ ਬੰਦੇ ਨਾਲ ਬਹਿਸ ਵੀ ਹੋ ਜਾਂਦੀ ਹੈ ਜਦੋਂ ਅਸੀਂ ਉਹਨੂੰ ਮਨਾ ਕਰਦੇ ਹਾਂ ਵੀ ਸਾਡੇ ਕੋਲ ਇਹ ਚੀਜ਼ ਨਹੀਂ ਹੈ। ਨਹੀਂ ਨਹੀਂ, ਦਿਓ ਜੀ ਸਾਨੂੰ, ਦਿਓ ਜੀ। ਫਿਰ ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਨਹੀਂ ਜੀ, ਅਸੀਂ ਪੁਲਿਸ ਕੋਲ ਲੈ ਲਓ ਜਾਂ ਕੁਛ ਕਰ ਲਓ, ਉਹਨਾਂ ਕੋਲ ਚੱਲ ਜਾਓ। ਤਾਂ ਸਾਡੇ ਨਾਲ ਬਹੁਤ ਬਦਤਮੀਜ਼ੀ ਨਾਲ ਵੀ ਪੇਸ਼ ਆਇਆ ਜਾਂਦਾ। ਕਿਉਂ? ਕਿਉਂਕਿ ਇਹ ਚੱਕਰ ਗਏ, ਅਗਰ ਪ੍ਰਸ਼ਾਸਨ ਨੇ ਇਹਨੂੰ ਬਲੌਕ ਕੀਤਾ ਹੁੰਦਾ ਤੇ ਇਹ ਸਾਡੇ ਨਾਲ ਹੋਣਾ ਹੀ ਨਹੀਂ ਸੀ। ਮੈਂ ਤਾਂ ਪਬਲਿਕ ਨੂੰ ਇੱਕ ਪਰਸਨਲ ਓਪੀਨੀਅਨ ਦੇ ਨਾਤੇ ਪ੍ਰਸ਼ਾਸਨ ਨੂੰ ਇਹ ਕਹੂੰਗਾ, ਇਹਨੂੰ ਓਪਨ ਕਰ ਦਿਓ।
ਪਬਲਿਕ ਅਵੇਅਰ ਹੈ ਇਸ ਚੀਜ਼ ਤੋਂ ਕਿ ਇਹਦੇ ਨਾਲ ਕੀ ਨੁਕਸਾਨ ਹੈ, ਕੀ ਫਾਇਦਾ ਹੈ, ਤੇ ਇਹਨੂੰ ਓਪਨ ਕਰ ਦੇਣਾ ਚਾਹੀਦਾ ਜਾਂ ਫਿਰ ਇਹਨੂੰ ਕੰਪਲੀਟਲੀ ਬੰਦ ਕਰ ਦਿਓ ਵੀ ਇਹ ਹੋਣਾ ਹੀ ਨਹੀਂ ਚਾਹੀਦਾ। ਪਰ ਸਾਡੇ ਵਪਾਰ ਨੂੰ ਬਚਾਓ ਪਲੀਜ਼, ਸਾਡੀ ਰੱਖਿਆ ਕਰੋ, ਸਾਨੂੰ ਕ੍ਰਿਮੀਨਲ ਨਾ ਬਣਾਓ, ਅਸੀਂ ਟੈਕਸ ਪੇਅਰ ਵਪਾਰੀ ਹਾਂ।
ਤੇ ਸਰ, ਰੇਟਾਂ ਦੇ ਵਿੱਚ ਕਿੰਨਾ ਕੁ ਬਦਲਾਵ ਜਿਹੜਾ ਆਇਆ? ਜੇਕਰ ਗੱਲ ਕਰੀਏ, ਪਹਿਲਾਂ ਜਦੋਂ ਰੇਟ ਹੁੰਦੇ ਦਸ ਰੁਪਏ, ਪੰਜ ਰੁਪਏ, ਵੀਹ ਰੁਪਏ, ਤੇ ਹੁਣ ਰੇਟਾਂ 'ਚ ਕਿੰਨਾ ਕੁ ਬਦਲ ਅ, ਬਦਲਾਅ ਹੈ?
ਦੇਖੋ ਜੀ, ਐਵਰੀ ਈਅਰ ਗਰੋਥ ਹੋ ਰਹੀ ਹੈ, ਹਰ ਇੱਕ ਬੰਦੇ ਦੀ ਗਰੋਥ ਹੋ ਰਹੀ ਹੈ, ਟੈਕਸ ਪੇਅਰ ਦੀ ਗਰੋਥ ਹੋ ਰਹੀ ਹੈ, ਇਸੇ ਤਰ੍ਹਾਂ ਮਹਿੰਗਾਈ ਵੀ ਵੱਧ ਰਹੀ ਹੈ ਔਰ ਮਹਿੰਗਾਈ ਵੱਧ ਰਹੀ ਹੈ। ਹੁਣ ਪੂਰੀ ਜ਼ਿੰਦਗੀ ਪੰਜ ਰੁਪਏ ਦਾ ਪਤੰਗ ਨਹੀਂ ਰਹਿਣਾ। ਪਹਿਲੇ ਇੱਕ ਪਤੰਗ ਦੀ ਮਾਰਕੀਟ ਨੂੰ ਇੱਕ ਲੋ ਸਟੈਂਡਰਡ ਦੇਖਿਆ ਜਾਂਦਾ ਸੀ ਵੀ ਦੋ ਤਿੰਨ ਰੁਪਏ ਦਾ ਪਤੰਗ, ਪੰਜ ਰੁਪਏ ਦਾ ਪਤੰਗ। ਹੁਣ ਉਹ ਚੀਜ਼ਾਂ ਨਹੀਂ ਰਹੀਆਂ। ਹੁਣ ਇਹ 'ਚ ਵੀ ਇਨਵੈਸਟਮੈਂਟਸ ਹੈਵੀ ਹੁੰਦੀਆਂ ਨੇ। ਪਤੰਗ ਦਾ ਰੇਟ ਵੀ ਦਸ ਰੁਪਏ ਤੱਕ ਪਹੁੰਚ ਚੁੱਕਾ ਵਾ। ਸਟਾਰਟਿੰਗ ਹੀ ਪੰਜ ਰੁਪਏ ਵਾਲਾ ਤਾਂ ਖਤਮ ਹੀ ਹੋ ਗਿਆ ਆਲਮੋਸਟ, ਇਸ ਸਾਲ ਦੇਖਿਆ ਗਿਆ ਹੈ। ਤੇ ਉਹ ਹੌਲੀ ਹੌਲੀ ਬਿਜ਼ਨਸ ਵੱਧ ਰਿਹਾ ਔਰ ਗਰੋਥ ਵੀ ਹੋ ਰਹੀ ਹੈ ਹਰ ਚੀਜ਼ ਦੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੋਕ ਆ ਕੇ ਮੰਗਦੇ ਵੀ ਆ, ਤੁਹਾਡੇ ਨਾਲ ਲੜਦੇ ਵੀ ਆ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਚਾਈਨਾ ਡੋਰ ਨਾਲ ਕਾਫੀ ਆਸ-ਪਾਸ ਦੇਖਦੇ ਹਾਂ ਹਾਦਸੇ ਹੁੰਦੇ ਆ, ਐਕਸੀਡੈਂਟ ਹੋ ਜਾਂਦੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰ, ਮੇਰੀ ਪਰਸਨਲ ਸਪੀਚ ਦੇ ਨਾਲ, ਮੇਰੇ ਪਰਸਨਲ ਓਪੀਨੀਅਨ ਨਾਲ ਕਿਸੇ ਨੇ ਨਹੀਂ ਮੰਨਣਾ। ਅਸੀਂ ਤਾਂ ਇਹ ਵੀ ਚਾਹੁੰਦੇ ਪੰਜਾਬ 'ਚ ਚਿੱਟਾ ਬੰਦ ਹੋ ਜੇ, ਪਰ ਹਰ ਕੋਈ ਬੰਦਾ ਆਪਣੀ ਆਪਣੀ ਥਿਊਰੀ, ਆਪਣੀ ਮੈਂਟੈਲਿਟੀ ਐਡਿਕਟਡ ਹੈ ਉਸ ਚੀਜ਼ ਦੇ ਨਾਲ। ਔਰ ਅਸੀਂ ਤਾਂ ਇਹ ਕਹਿਣਾ ਚਾਹੂੰਗੇ ਵੀ ਪਤੰਗ ਉਡਾਓ, ਜਿਹੜੀ ਮਰਜ਼ੀ ਡੋਰ ਨਾਲ ਉਡਾਓ, ਜਿਹਨੂੰ ਜੋ ਤੁਹਾਨੂੰ ਠੀਕ ਲੱਗਦਾ ਕਰੋ, ਪਰ ਕਿਸੇ ਦਾ ਨੁਕਸਾਨ ਨਾ ਕਰੋ। ਕੋਈ ਆਪਣਾ ਬੱਚਾ ਹੋ ਸਕਦਾ, ਕੋਈ ਆਪਣਾ ਭਰਾ ਹੋ ਸਕਦਾ, ਕੋਈ ਆਪਣੀ ਭੈਣ ਹੋ ਸਕਦੀ ਹੈ। ਇੰਜੋਏ ਕਰੋ, ਮਸਤੀ ਕਰੋ। Happy Lohri to all, thank you.
Sir, ਹੋਰ ਕਿਹੜੀ ਕਿਹੜੀ ਵੈਰਾਈਟੀ ਲੈ ਕੇ ਆਏ ਹੋ ਤੁਸੀਂ ਇਸ ਵਾਰ ਅ, ਜਿਹੜੇ ਲੋਕਾਂ ਦੀ ਡਿਮਾਂਡ ਨੂੰ ਲੈ ਕੇ, ਜਾਂ ਵੱਖਰੀ ਕੀ ਬੱਚਿਆਂ ਵਾਸਤੇ ਕੀ ਵੱਖਰਾ ਕੁਝ?
ਬੱਚਿਆਂ ਵਾਸਤੇ ਜੀ ਅੱਜਕੱਲ ਕੁਝ ਕਾਰਟੂਨ ਦੇ ਆਰਟੀਕਲ ਚੱਲ ਰਹੇ ਨੇ, ਕੁਝ ਡਿਫਰੈਂਟ ਐਰੋਪਲੇਨ ਵਾਲੇ ਆਰਟੀਕਲ ਚੱਲ ਰਹੇ ਨੇ, ਸਨੇਕ ਟਾਈਪ ਚੱਲ ਰਹੇ ਨੇ, ਇੱਦਾਂ ਡਿਫਰੈਂਟ ਚੀਜ਼ਾਂ ਚੱਲ ਰਹੀਆਂ ਨੇ।
ਜੀ ਬਿਲਕੁਲ, ਲੁਧਿਆਣਾ ਤੁਹਾਨੂੰ ਦਰੇਸੀ ਗਰਾਊਂਡ ਦੀ ਤੁਹਾਨੂੰ ਤਸਵੀਰਾਂ ਦਿਖਾਈਆਂ, ਜਿੱਥੇ ਕਿ ਅ, ਬਾਜ਼ਾਰਾਂ 'ਚ ਤੁਹਾਨੂੰ ਤਸਵੀਰਾਂ ਦਿਖਾਈਆਂ, ਲੋਕ ਇੱਥੇ ਪਹੁੰਚਦੇ ਨੇ, ਖਰੀਦਦਾਰੀ ਕਰਦੇ ਨੇ। ਸੋ ਤੁਹਾਨੂੰ ਤ- ਅ, ਤਸਵੀਰਾਂ ਤੁਹਾਨੂੰ ਦੁਬਾਰਾ ਦਿਖਾਉਂਦੇ ਹਾਂ। ਲੁਧਿਆਣਾ ਦੇ ਦਰੇਸੀ ਗਰਾਊਂਡ ਦੀਆਂ ਤਸਵੀਰਾਂ ਨੇ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਜਿੱਥੇ ਲੋਕ, ਕਿਉਂਕਿ ਲੋਹੜੀ ਦਾ ਤਿਉਹਾਰ ਕੁਝ ਹੀ ਦਿਨਾਂ ਬਾਅਦ ਆਉਣ ਵਾਲਾ ਹੈ, ਇਹ ਦਿਨਾਂ ਦੇ ਵਿੱਚ ਲੋਕ ਪਤੰਗ ਦਾ ਅ, ਪਤੰਗਬਾਜ਼ੀ ਜ਼ਰੂਰ ਕਰਦੇ ਨੇ ਔਰ ਸ਼ੌਕੀਨ ਵੀ ਰੱਖਦੇ ਨੇ। ਆ ਜਿਹੜਾ ਜਿਵੇਂ ਅ, ਅਲੱਗ-ਅਲੱਗ ਲੋਕਾਂ ਦੀ ਡਿਮਾਂਡ ਤੇ ਜਿਵੇਂ ਚੀਕਾ ਪਵਾ ਦਿਆਂਗੇ, ਚੀਕਾ ਪਵਾ ਦਿਆਂਗੇ, ਜਿਹੜੇ ਆਪ- ਇੱਧਰ ਪ- ਪਤੰਗ ਲੱਗੇ ਹੋਏ ਨੇ, ਅ, ਲੋਹੜੀ ਦਾ ਇੱਥੇ ਅ, ਲਿਖਿਆ ਹੈ, ਪੰਜਾਬੀ 'ਚ ਲਿਖਿਆ ਹੈ ਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪਤੰਗ ਹੈ। ਦੋ ਹਜ਼ਾਰ ਛੱਬੀ ਨਵਾਂ ਸਾਲ ਚੜ੍ਹ ਗਿਆ ਹੈ ਤੇ ਦੋ ਹਜ਼ਾਰ ਛੱਬੀ ਦਾ ਜਿਹੜਾ ਕਿ ਇਹ ਪਤੰਗ ਵੀ ਤੁਹਾਨੂੰ ਜਿਹੜਾ ਨਜ਼ਰ ਆਵੇਗਾ। ਇਹ ਮਾਰਕੀਟ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਜਿਹੜੀ ਵੈਰਾਈਟੀ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੇਗੀ। ਤੁਸੀਂ ਵੀ ਜੇਕਰ ਇੱਥੇ ਆਉਣਾ ਚਾਹੁੰਦੇ, ਤੁਸੀਂ ਵੀ ਆ ਕੇ ਕੇ ਦੇਖੋ, ਅਲੱਗ-ਅਲੱਗ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲੇਗੀ। ਸਿੱਧੂ ਮੂਸੇਵਾਲੇ ਦੇ ਭਰਾ ਦੇ ਤਰ੍ਹਾਂ ਅ, ਪਤੰਗ ਤੁਹਾਨੂੰ ਦੇਖਣ ਨੂੰ ਮਿਲਣਗੇ, ਹੋਰ ਕਈ ਤਰ੍ਹਾਂ ਦੇ ਜਿਹੜੇ ਕਿ ਵੈਰਾਈਟੀ ਇੱਥੇ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੇਗੀ। ਔਰ ਦੁਕਾਨਦਾਰਾਂ ਨਾਲ ਅਸੀਂ ਗੱਲਬਾਤ ਕੀਤੀ, ਦੁਕਾਨਦਾਰਾਂ ਦਾ ਕਹਿਣਾ ਕਿ ਚਾਈਨਾ ਡੋਰ ਦਾ ਨਾ ਇਸਤੇਮਾਲ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਜਿਹੜੇ ਕਾਫੀ ਹਾਦਸੇ ਹੁੰਦੇ ਨੇ। ਹ- ਹਾਲਾਂਕਿ ਪ੍ਰਸ਼ਾਸਨ ਨੇ ਇਸ ਦੇ ਉੱਪਰ ਵੀ ਪਾਬੰਦੀ ਲਗਾਈ ਹੋਈ ਹੈ, ਪਰ ਕਿਤੇ ਨਾ ਕਿਤੇ ਹਜੇ ਵੀ ਚਾਈਨਾ ਡੋਰ ਕਿਤੇ ਨਾ ਕਿਤੇ ਜ਼ਰੂਰ ਵਿਕਦੀ ਨਜ਼ਰ ਆ ਰਹੀ ਹੈ। ਸਾਡੀ ਵੀ ਤੁਹਾਨੂੰ ਅਪੀਲ ਆ, ਲੋਕਾਂ ਨੂੰ ਅਪੀਲ ਆ ਕਿ ਚਾਈਨਾ ਡੋਰ ਦਾ ਨਾ ਇਸਤੇਮਾਲ ਕੀਤਾ ਜਾਵੇ, ਕਿਉਂਕਿ ਇਹ ਨਾਲ ਕਾਫੀ ਜਿਹੜੇ ਹਾਦਸੇ ਹੁੰਦੇ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।